Waheguru Ji Ka Khalsa, Waheguru Ji Ki Fateh। ਦੋਸਤੋ, ਅੱਜ ਮੈਂ ਤੁਹਾਡੇ ਲਈ ਗੁਰੂ ਨਾਨਕ ਦੇਵ ਜੀ ਦੀ ਇੱਕ ਅਦਭੁਤ ਰੂਹਾਨੀ ਸਾਖੀ ਲੈ ਕੇ ਆਇਆ ਹਾਂ। ਇੱਕ ਹਿਰਦੇ ਨੂੰ ਛੂਹਣ ਵਾਲੀ ਕਥਾ, ਜਿਸ ਵਿੱਚ ਪ੍ਰੇਮ ਹੈ, ਰੱਬ ਦੀ ਰੌਸ਼ਨੀ ਹੈ, ਮਨੁੱਖਤਾ ਦਾ ਸੰਦੇਸ਼ ਹੈ ਅਤੇ ਸੱਚ ਦੀ ਜਿੱਤ ਹੈ। ਇਹ ਕਹਾਣੀ ਤੁਹਾਨੂੰ ਇੱਕ ਹੋਰ ਹੀ ਜਹਾਨ ਵਿੱਚ ਲੈ ਜਾਵੇਗੀ। ਇਸ ਲਈ ਆਰਾਮ ਨਾਲ ਬੈਠ ਕੇ ਧਿਆਨ ਨਾਲ ਸੁਣੋ, ਕਿਉਂਕਿ ਇਹ ਕਥਾ ਹਰ ਰੂਹ ਨੂੰ ਨਵੀਂ ਦਿਸ਼ਾ ਦੇਣ ਵਾਲੀ ਹੈ। Mithankot, ਜੋ ਅੱਜ ਪਾਕਿਸਤਾਨ ਦੇ ਹਿੱਸੇ ਵਿੱਚ ਹੈ, ਪੁਰਾਣੇ ਸਮਿਆਂ ਵਿੱਚ ਇੱਕ ਐਸੀ ਥਾਂ ਸੀ ਜਿੱਥੇ ਰੇਤ ਦੀਆਂ ਹਵਾਵਾਂ ਵਿੱਚ ਦਰਿਆ ਦਾ ਠੰਡਾ ਕੰਨ ਕੁਲਾਵਾਂ ਮਾਰਦਾ ਰਾਗ ਮਿਲ ਜਾਂਦਾ ਸੀ। ਉੱਥੇ ਦੇ ਲੋਕ ਭਾਵੇਂ ਦਿਲੋਂ ਭਲੇ ਸਨ, ਪਰ ਅਜੀਬ ਤਰ੍ਹਾਂ ਦੇ ਡਰ ਅਤੇ ਧਾਰਮਿਕ ਦਬਦਬੇ ਵਿੱਚ ਜਿਉਂਦੇ ਸਨ। ਇਸੇ ਇਲਾਕੇ ਵਿੱਚ ਇੱਕ ਬਹੁਤ ਮਸ਼ਹੂਰ ਸੂਫੀ ਫਕੀਰ ਰਹਿੰਦਾ ਸੀ, ਮੀਆਂ ਮਿੱਠਾ। ਉਸ ਦਾ ਨਾਮ ਤਾਂ ਮਿੱਠਾ ਸੀ, ਪਰ ਸੁਭਾਅ ਮਿੱਠਾ ਨਹੀਂ ਸੀ। ਉਹ ਕਠੋਰ ਤਪੱਸਿਆ ਕਰਦਾ, ਦਿਨ ਰਾਤ ਜੰਗਲਾਂ ਵਿੱਚ ਰਹਿੰਦਾ, ਲੰਬੀਆਂ ਇਬਾਦਤਾਂ ਕਰਦਾ ਅਤੇ ਆਪਣੇ ਆਪ ਨੂੰ ਬਹੁਤ ਵੱਡਾ ਦਰਵੇਸ਼ ਸਮਝਦਾ। ਉਸ ਦੇ ਬਾਰੇ ਲੋਕਾਂ ਵਿੱਚ ਅਨੇਕਾਂ ਕਹਾਣੀਆਂ ਫੈਲੀਆਂ ਹੋਈਆਂ ਸਨ। ਕੋਈ ਕਹੇ ਕਿ ਉਹ ਹਵਾ ਵਿੱਚ ਉੱਡਦਾ ਹੈ, ਕੋਈ ਕਹੇ ਕਿ ਉਹ ਬਿਮਾਰ ਨੂੰ ਛੂਹ ਕੇ ਠੀਕ ਕਰ ਦਿੰਦਾ ਹੈ, ਕੋਈ ਕਹੇ ਕਿ ਉਹ ਭਵਿੱਖ ਦੱਸ ਸਕਦਾ ਹੈ। ਲੋਕ ਚਮਤਕਾਰ ਦੇ ਨਾਮ ਤੇ ਉਸ ਦੇ ਪੈਰਾਂ ਵਿੱਚ ਝੁਕਦੇ, ਡਰਦੇ ਤੇ ਮੰਨਦੇ। ਕਈ ਤਾਂ ਉਸ ਦੇ ਡਰ ਜਾਂ ਪ੍ਰਭਾਵ ਕਾਰਨ ਆਪਣਾ ਧਰਮ ਵੀ ਬਦਲ ਲੈਂਦੇ। ਮੀਆਂ ਮਿੱਠਾ ਆਪ ਵੀ ਆਪਣੇ ਅੰਦਰ ਹੌਲੇ-ਹੌਲੇ ਇਸ ਡਰ ਅਤੇ ਪ੍ਰਭਾਵ ਦੇ ਨਸ਼ੇ ਵਿੱਚ ਡੁੱਬਦਾ ਜਾ ਰਿਹਾ ਸੀ। ਉਸ ਦਾ ਦਿਲ ਹੰਕਾਰ ਨਾਲ ਕਾਲਾ ਹੋ ਰਿਹਾ ਸੀ, ਹਾਲਾਂਕਿ ਉਹਨੂੰ ਆਪਣੀ ਆਤਮਿਕ ਉਚਾਈ ਤੇ ਬਹੁਤ ਭਰੋਸਾ ਸੀ। ਪਰ ਜੋ ਰੱਬ ਦੀ ਰਜ਼ਾ ਹੈ, ਉਹ ਆਪਣਾ ਰਸਤਾ ਆਪ ਬਣਾਉਂਦੀ ਹੈ। ਦੂਰ ਕਿਤੇ ਗੁਰੂ ਨਾਨਕ ਦੇਵ ਜੀ ਦੁਨੀਆ ਨੂੰ ਸੱਚ ਦਾ ਰਸਤਾ ਦਿਖਾਉਂਦੇ ਘੁੰਮ ਰਹੇ ਸਨ। ਜਿੱਥੇ ਵੀ ਜਾਂਦੇ, ਪਿਆਰ ਦਾ ਰਾਗ ਵਜਾਉਂਦੇ, ਮਨੁੱਖਤਾ ਦੀ ਗੱਲ ਕਰਦੇ, ਰੱਬ ਦੇ ਦਰਸ ਨੂੰ ਸੌਖਾ ਬਣਾਉਂਦੇ। ਜਦੋਂ ਗੁਰੂ ਜੀ ਨੇ ਇਹ ਸੁਣਿਆ ਕਿ Mithankot ਵਿੱਚ ਮੀਆਂ ਮਿੱਠਾ ਨਾਮਕ ਫਕੀਰ ਲੋਕਾਂ ਨੂੰ ਭਟਕਾ ਰਿਹਾ ਹੈ, ਧਰਮ ਦੇ ਨਾਂ ਤੇ ਉਹਨਾਂ ਨੂੰ ਦਬਾ ਰਿਹਾ ਹੈ, ਤਾਂ ਗੁਰੂ ਜੀ ਨੇ ਉੱਥੇ ਜਾਣ ਦਾ ਨਿਸ਼ਚਾ ਕੀਤਾ। ਗੁਰੂ ਜੀ ਮਰਦਾਨਾ ਜੀ ਨੂੰ ਨਾਲ ਲੈ ਕੇ Mithankot ਪਹੁੰਚੇ। ਇੱਕ ਬਗੀਚੇ ਦੇ ਕੋਲ ਬੈਠ ਗਏ, ਜਿੱਥੇ ਦਰਖਤਾਂ ਦੀ ਛਾਂ, ਪੱਤਿਆਂ ਦੀ ਸਰਸਰਾਹਟ ਅਤੇ ਹਵਾ ਦੀ ਮਿੱਠੀ ਸੁਗੰਧ ਮਨ ਨੂੰ ਸ਼ਾਂਤੀ ਦਿੰਦੀ ਸੀ। ਗੁਰੂ ਜੀ ਦੇ ਚਿਹਰੇ ਤੇ ਸ਼ਾਂਤੀ ਦੀ ਚਮਕ ਸੀ। ਉਹ ਅੰਦਰੋਂ ਕਿਸੇ ਹੋਰ ਜਗਤ ਦੇ ਮਾਲਕ ਜਾਪਦੇ ਸਨ। ਮਰਦਾਨਾ ਜੀ ਨੇ ਆਪਣੇ ਰਬਾਬ ਦੇ ਸੁਰ ਛੇੜੇ। ਰਾਗ ਇੰਨਾ ਮਿੱਠਾ ਸੀ ਕਿ ਜਿਵੇਂ ਹਵਾ ਵੀ ਉਸ ਰਾਗ ਨਾਲ ਝੂਮਦੀ ਹੋਵੇ। ਗੁਰੂ ਜੀ ਨੇ ਬਾਣੀ ਦਾ ਰਾਗ ਗਾਇਆ। ਇਹ ਸ਼ਬਦ ਸਿਰਫ ਅੱਖਾਂ ਨਾਲ ਨਹੀਂ, ਸਿੱਧੇ ਦਿਲ ਨਾਲ ਸੁਣੇ ਜਾਂਦੇ ਹਨ। ਬਗੀਚੇ ਦੇ ਨੇੜੇ ਰਹਿਣ ਵਾਲੇ ਲੋਕ ਸਾਰੇ ਗੁਰੂ ਦੇ ਰਾਗ ਵੱਲ ਖਿੱਚੇ ਆਉਣ ਲੱਗੇ। ਉਹਨਾਂ ਦੀਆਂ ਅੱਖਾਂ ਵਿੱਚ ਉਤਸੁਕਤਾ ਸੀ, ਪਰ ਜਿਵੇਂ-ਜਿਵੇਂ ਉਹ ਗੁਰੂ ਦੇ ਚਿਹਰੇ ਨੂੰ ਦੇਖਦੇ, ਉਹਨਾਂ ਦੇ ਮਨ ਸ਼ਾਂਤ ਹੋਣ ਲੱਗਦੇ।
ਲੋਕਾਂ ਨੂੰ ਇੱਕ ਅਜਿਹਾ ਆਨੰਦ ਮਿਲ ਰਿਹਾ ਸੀ ਜੋ ਕਦੇ ਨਾ ਮਿਲਿਆ ਸੀ। ਹੌਲੀ-ਹੌਲੀ ਬਗੀਚਾ ਲੋਕਾਂ ਨਾਲ ਭਰ ਗਿਆ।
ਇੱਥੇ ਕੋਈ ਫਰਕ ਨਹੀਂ, ਹਿੰਦੂ ਵੀ ਸਨ, ਮੁਸਲਮਾਨ ਵੀ, ਗਰੀਬ ਵੀ, ਅਮੀਰ ਵੀ, ਬੱਚੇ ਵੀ, ਬੁੱਢੇ ਵੀ। ਸਭ ਇੱਕੋ ਮਿੱਟੀ ਦੇ ਬਣੇ, ਇੱਕੋ ਰੱਬ ਦੀ ਰਚਨਾ। ਉਸੇ ਵੇਲੇ ਮੀਆਂ ਮਿੱਠਾ ਦੇ ਉਪਦੇਸ਼ਕ ਪੀਰ ਅਬਦੁਲ ਰਹਿਮਾਨ ਵੀ ਆਏ। ਜਦੋਂ ਉਹਨਾਂ ਨੇ ਗੁਰੂ ਜੀ ਦੇ ਦਰਸ਼ਨ ਕੀਤੇ ਤਾਂ ਉਹਨਾਂ ਦਾ ਦਿਲ ਗੁਰੂ ਦੀ ਮਹਿਮਾ ਵਿੱਚ ਡੁੱਬ ਗਿਆ। ਉਹਨਾਂ ਨੇ ਤੁਰੰਤ ਸਮਝ ਲਿਆ ਕਿ ਇਹ ਕੋਈ ਆਮ ਵਿਅਕਤੀ ਨਹੀਂ। ਉਹਨਾਂ ਨੇ ਮੀਆਂ ਮਿੱਠਾ ਨੂੰ ਆਖਿਆ, "ਜਾ, ਉਸ ਰੱਬ ਦੇ ਪ੍ਰੇਮੀ ਨੂੰ ਮਿਲ, ਤੇਰੇ ਲਈ ਫਾਇਦਾ ਹੋਵੇਗਾ।" ਮੀਆਂ ਮਿੱਠਾ ਪਹਿਲਾਂ ਤਾਂ ਹਿਚਕਿਆ, ਮਨ ਵਿੱਚ ਸੋਚਿਆ, ਮੈਂ ਮੁਸਲਮਾਨ ਫਕੀਰ ਹੋ ਕੇ ਕਿਸੇ ਹਿੰਦੂ ਫਕੀਰ ਦੇ ਪੈਰਾਂ ਵਿੱਚ ਕਿਉਂ ਜਾਵਾਂ? ਪਰ ਗੁਰੂ ਹੁਕਮ ਦੀ ਲੋੜ ਕਾਰਨ ਮੰਨ ਗਿਆ। ਜਦੋਂ ਉਹ ਬਗੀਚੇ ਵਿੱਚ ਦਾਖਲ ਹੋਇਆ, ਗੁਰੂ ਜੀ ਅੱਖਾਂ ਬੰਦ ਕਰਕੇ ਰੱਬ ਦੇ ਨਾਮ ਵਿੱਚ ਲੀਨ ਸਨ। ਮਰਦਾਨਾ ਜੀ ਦੀ ਧੁਨ ਹਵਾ ਨੂੰ ਚੀਰ ਕੇ ਉਸ ਦੇ ਦਿਲ ਤੱਕ ਪਹੁੰਚ ਰਹੀ ਸੀ। ਮੀਆਂ ਮਿੱਠਾ ਰੁਕ ਗਿਆ। ਉਸ ਨੂੰ ਅੰਦਰੋਂ ਮਹਿਸੂਸ ਹੋਇਆ ਕਿ ਉਸ ਦੀ ਰੂਹ 'ਚ ਕੁਝ ਘੁਟਣ ਲੱਗਾ ਹੈ। ਉਹ ਚੁੱਪਚਾਪ ਆ ਕੇ ਬੈਠ ਗਿਆ। ਜਦੋਂ ਗੁਰੂ ਜੀ ਨੇ ਅੱਖਾਂ ਖੋਲ੍ਹੀਆਂ, ਉਹ ਅੱਖਾਂ ਕੋਈ ਆਮ ਅੱਖਾਂ ਨਹੀਂ ਸਨ। ਉਹਨਾਂ ਵਿੱਚ ਪਿਆਰ ਦਾ ਸਮੁੰਦਰ ਸੀ, ਦਇਆ ਦੇ ਦਰਿਆ ਸਨ, ਪਰਛਾਵੇਂ ਵਿੱਚ ਸ਼ਾਂਤੀ ਸੀ ਅਤੇ ਰੌਸ਼ਨੀ ਵਿੱਚ ਗੰਭੀਰਤਾ। ਉਹ ਅੱਖਾਂ ਮੀਆਂ ਮਿੱਠਾ ਦੇ ਘਮੰਡ ਨੂੰ ਚੀਰ ਕੇ ਅੰਦਰ ਵੜ ਗਈਆਂ। ਉਸਨੇ ਮਹਿਸੂਸ ਕੀਤਾ ਕਿ ਉਸ ਦੇ ਅੰਦਰਲੇ ਅਹੰਕਾਰ ਦੇ ਬਰਫ਼ ਦੇ ਪਹਾੜ ਪਿਘਲ ਰਹੇ ਹਨ। ਉਸ ਦੀ ਰੂਹ ਵਿੱਚ ਨਰਮੀ ਦੀ ਹਰਿਆਵਲੀ ਜਗ ਰਹੀ ਸੀ। ਪਰ ਫਿਰ ਵੀ ਪੁਰਾਣੀਆਂ ਸੋਚਾਂ ਦੀਆਂ ਜ਼ੰਜੀਰਾਂ ਅਚਾਨਕ ਖੜਕਣ ਲੱਗੀਆਂ। ਉਸਨੇ ਸੋਚਿਆ, ਜੇ ਇਹ ਇੱਕ ਰੱਬ ਵਾਲੇ ਰਸਤੇ ਤੇ ਹੈ, ਤਦ ਇਹ ਇਸਲਾਮ ਦੇ ਨੇੜੇ ਹੀ ਤਾਂ ਹੈ। ਕਿਉਂ ਨਾ ਇਸ ਨੂੰ ਇਸਲਾਮ ਕਬੂਲ ਕਰਵਾ ਲਿਆ ਜਾਵੇ? ਉਹ ਸੋਚਦੇ-ਸੋਚਦੇ ਗੁਰੂ ਜੀ ਨੂੰ ਕਹਿੰਦਾ ਹੈ, "ਜੇ ਤੂੰ ਰੱਬ ਦੀ ਰਜ਼ਾ ਚਾਹੁੰਦਾ ਹੈ, ਤਾਂ ਦੋ ਚੀਜ਼ਾਂ ਕਬੂਲ ਕਰ, ਇੱਕ ਰੱਬ ਦਾ ਨਾਮ ਅਤੇ ਦੂਜਾ ਕਲਮਾ।" ਗੁਰੂ ਜੀ ਹੌਲੇ ਜਿਹੇ ਮੁਸਕਰਾ ਪਏ ਅਤੇ ਕਹਿੰਦੇ ਹਨ, "ਮੈਂ ਉਸ ਇੱਕ ਰੱਬ ਨੂੰ ਮੰਨਦਾ ਹਾਂ ਜੋ ਸਭ ਦਾ ਪਿਤਾ ਹੈ। ਮੈਂ ਉਸ ਨਾਲ ਹੋਰ ਕਿਸੇ ਨੂੰ ਨਹੀਂ ਜੋੜਦਾ। ਜੇ ਤੂੰ ਉਸ ਦੇ ਦਰਵਾਜ਼ੇ ਤੇ ਇੱਕ ਮਾਧਿਅਮ ਰੱਖ ਲੈਂਦਾ ਹੈ, ਤਾਂ ਤੇਰਾ ਇੱਕ ਰੱਬ ਵਾਲਾ ਧਰਮ ਫਿਰ ਇੱਕ ਨਹੀਂ ਰਹਿੰਦਾ।" ਗੁਰੂ ਜੀ ਦੀਆਂ ਨਰਮ ਗੱਲਾਂ ਨੇ ਮੀਆਂ ਮਿੱਠਾ ਦੇ ਮਨ ਨੂੰ ਹਿਲਾ ਦਿੱਤਾ। ਫਿਰ ਗੁਰੂ ਜੀ ਕਹਿੰਦੇ ਹਨ, "ਜੇ ਤੂੰ ਕਹਿੰਦਾ ਹੈ ਕਿ ਤੂੰ ਇੱਕ ਰੱਬ ਨੂੰ ਮੰਨਦਾ ਹੈ, ਤਾਂ ਫਿਰ ਤੈਨੂੰ ਮਨੁੱਖਾਂ ਨਾਲ ਨਫ਼ਰਤ ਕਿਵੇਂ ਹੋ ਸਕਦੀ ਹੈ? ਜੇ ਰੱਬ ਸਭ ਦਾ ਪਿਤਾ ਹੈ, ਤਾਂ ਉਸ ਦੇ ਬੱਚਿਆਂ ਵਿੱਚ ਵੈਰ ਕਿਉਂ? ਰੱਬ ਤੱਕ ਰਸਤਾ ਨਫ਼ਰਤ ਨਾਲ ਨਹੀਂ, ਪਿਆਰ ਨਾਲ ਜਾਂਦਾ ਹੈ।" ਇਹ ਸੁਣ ਕੇ ਮੀਆਂ ਮਿੱਠਾ ਬਿਲਕੁਲ ਚੁੱਪ ਹੋ ਗਿਆ। ਉਸ ਨੂੰ ਲੱਗਾ ਕਿ ਇਹ ਬਾਤ ਸੱਚ ਹੈ। ਉਹ ਆਪਣੇ ਤਰਕ ਬਦਲ ਦਿੰਦਾ ਹੈ, ਕਹਿੰਦਾ ਹੈ, "ਹਿੰਦੂ ਤਾਂ ਲਾਸ਼ਾਂ ਸਾੜ ਦਿੰਦੇ ਹਨ, ਕਿਆਮਤ ਦੇ ਦਿਨ ਉਹ ਕਿਵੇਂ ਜ਼ਿੰਦਾ ਹੋਣਗੇ? ਮੁਸਲਮਾਨਾਂ ਦੀਆਂ ਤਾਂ ਦਫਨ ਹੁੰਦੀਆਂ ਹਨ।" ਗੁਰੂ ਜੀ ਕਹਿੰਦੇ ਹਨ, "ਬੇਟਾ, ਲਾਸ਼ ਚਾਹੇ ਸੜੇ ਜਾਂ ਮਿੱਟੀ ਬਣੇ, ਆਖਿਰ ਸਭ ਧਰਤੀ ਬਣਦੀ ਹੈ। ਜੇ ਧਰਤੀ ਦਫਨ ਕੀਤੇ ਹੋਏ ਨੂੰ ਵਾਪਸ ਦੇ ਸਕਦੀ ਹੈ, ਤਾਂ ਰਾਖ ਨੂੰ ਕਿਉਂ ਨਹੀਂ? ਅਤੇ ਫਿਰ ਕੁੰਭਾਰ ਕਬਰਾਂ ਦੀ ਮਿੱਟੀ ਲੈ ਕੇ ਕਿੰਨੀਆਂ ਭੱਠੀਆਂ ਚਲਾਉਂਦੇ ਹਨ। ਜੇ ਤੂੰ ਕਹੇਂ ਕਿ ਉਹ ਮਿੱਟੀ ਰੋ ਰਹੀ ਹੋਵੇਗੀ, ਤਾਂ ਤੂੰ ਖੁਦ ਆਪਣੀ ਗੱਲ ਨੂੰ ਝੁਠਲਾ ਰਿਹਾ ਹੈ।" ਮੀਆਂ ਮਿੱਠਾ ਹੌਲੇ-ਹੌਲੇ ਬਦਲ ਰਿਹਾ ਸੀ। ਉਸ ਦਾ ਮਨ ਕੱਚ ਵਾਂਗ ਪਿਘਲ ਰਿਹਾ ਸੀ।
ਉਸ ਦੇ ਅੰਦਰਲੇ ਹਨੇਰੇ ਵਿੱਚ ਗੁਰੂ ਦੀ ਬਾਣੀ ਦੀ ਰੌਸ਼ਨੀ ਵਸਣ ਲੱਗੀ ਸੀ।
ਅੰਤ ਵਿੱਚ ਗੁਰੂ ਜੀ ਨੇ ਬਹੁਤ ਪਿਆਰ ਨਾਲ ਕਿਹਾ, ਧਰਮ ਉਹ ਹੈ ਜੋ ਮਨ ਵਿੱਚ ਪਿਆਰ ਪੈਦਾ ਕਰੇ। ਰੱਬ ਸਭ ਦਾ ਹੈ। ਕਿਰਿਆਵਾਂ ਹੀ ਸਾਡਾ ਰਸਤਾ ਤੈਅ ਕਰਦੀਆਂ ਹਨ। ਕਿਸੇ ਨੂੰ ਆਪਣੇ ਧਰਮ ਵਿੱਚ ਧੱਕੇ ਨਾਲ ਨਹੀਂ ਲਿਆਉਣਾ। ਪਿਆਰ ਨਾਲ ਲੋਕਾਂ ਨੂੰ ਰੱਬ ਦੇ ਨੇੜੇ ਲਿਆਉਣਾ ਹੀ ਅਸਲ ਧਰਮ ਹੈ। ਇਹ ਸੁਣ ਕੇ ਮੀਆਂ ਮਿੱਠਾ ਦੇ ਅੰਦਰ ਦਾ ਪੱਥਰ ਟੁੱਟ ਗਿਆ। ਉਹ ਗੁਰੂ ਦੇ ਚਰਨਾਂ 'ਚ ਡਿੱਗ ਗਿਆ। ਅੱਖਾਂ ਵਿੱਚ ਪਾਣੀ ਸੀ, ਦਿਲ ਵਿੱਚ ਨਿਮਰਤਾ ਸੀ। ਉਸਨੇ ਕਿਹਾ, ਮੈਨੂੰ ਮਾਫ਼ ਕਰ ਦਿਓ, ਮੈਂ ਅੰਨ੍ਹਾ ਸੀ। ਮੈਨੂੰ ਰਸਤਾ ਦਿਖਾਉਣ ਲਈ ਸ਼ੁਕਰ ਹੈ। ਗੁਰੂ ਜੀ ਨੇ ਉਸ ਨੂੰ ਨਾਮ ਦੀ ਦਾਤ ਦਿੱਤੀ। ਉਸ ਦੀ ਰੂਹ ਜਿਵੇਂ ਕਿਸੇ ਨੇ ਮਿੱਟੀ ਤੋਂ ਉਠਾ ਕੇ ਅਸਮਾਨ ਦੇ ਚਾਨਣ ਨਾਲ ਜੋੜ ਦਿੱਤੀ ਹੋਵੇ। ਮੀਆਂ ਮਿੱਠਾ ਦਾ ਜੀਵਨ ਪੂਰੀ ਤਰ੍ਹਾਂ ਬਦਲ ਗਿਆ। ਪਹਿਲਾਂ ਉਹ ਲੋਕਾਂ ਨੂੰ ਡਰਾ ਕੇ ਆਪਣੇ ਸਾਹਮਣੇ ਝੁਕਾਉਂਦਾ ਸੀ, ਹੁਣ ਪਿਆਰ ਨਾਲ ਉਹਨਾਂ ਨੂੰ ਰੱਬ ਵੱਲ ਸੱਦਣ ਲੱਗ ਪਿਆ। Mithankot ਦੇ ਲੋਕ ਹੈਰਾਨ ਰਹਿ ਗਏ। ਪਹਿਲਾਂ ਜੋ ਫਕੀਰ ਸਿਰਫ ਡਰ ਅਤੇ ਅਹੰਕਾਰ ਦਾ ਪ੍ਰਤੀਕ ਸੀ, ਉਹ ਹੁਣ ਨਿਮਰਤਾ ਅਤੇ ਪ੍ਰੇਮ ਦਾ ਪ੍ਰਤੀਕ ਬਣ ਗਿਆ। ਗੁਰੂ ਨਾਨਕ ਦੇਵ ਜੀ ਦਾ ਇਸ ਧਰਤੀ ਤੇ ਪੈਰ ਰੱਖਣਾ Mithankot ਲਈ ਅਸੀਸ ਬਣ ਗਿਆ। ਉਹ ਰੌਸ਼ਨੀ ਜੋ ਗੁਰੂ ਜੀ ਨਾਲ ਆਈ ਸੀ, ਮੀਆਂ ਮਿੱਠਾ ਦੇ ਰਾਹੀਂ ਲੋਕਾਂ ਦੇ ਦਿਲਾਂ ਵਿੱਚ ਫੈਲ ਗਈ। ਲੋਕ ਸਮਝ ਗਏ ਕਿ ਰੱਬ ਤੱਕ ਰਸਤਾ ਧਰਮ ਦੇ ਨਾਂ ਤੇ ਲੜਾਈ ਜਾਂ ਦਬਦਬਾ ਨਹੀਂ, ਸਗੋਂ ਪਿਆਰ, ਨਿਮਰਤਾ ਅਤੇ ਸੱਚੀ ਨੇਕੀ ਹੈ। ਅੱਜ ਵੀ ਇਹ ਕਹਾਣੀ ਸਾਨੂੰ ਦੱਸਦੀ ਹੈ ਕਿ ਮਨੁੱਖ ਜੇ ਅਹੰਕਾਰ ਤੋਂ ਦੂਰ ਹੋ ਜਾਵੇ, ਪਿਆਰ ਨਾਲ ਜੀਵੇ, ਤਾਂ ਰੱਬ ਉਸ ਦੇ ਨਜ਼ਦੀਕ ਆ ਜਾਂਦਾ ਹੈ। ਗੁਰੂ ਨਾਨਕ ਜੀ ਨੇ ਮੀਆਂ ਮਿੱਠਾ ਨੂੰ ਨਹੀਂ ਹਰਾਇਆ, ਉਸ ਦੇ ਅੰਦਰ ਦੇ ਅਹੰਕਾਰ ਨੂੰ ਹਰਾਇਆ, ਆਪਣੇ ਪ੍ਰੇਮ ਨਾਲ, ਆਪਣੀ ਬਾਣੀ ਨਾਲ, ਆਪਣੇ ਚਾਨਣ ਨਾਲ। ਇਹ ਕਹਾਣੀ ਹਮੇਸ਼ਾ ਸਾਨੂੰ ਯਾਦ ਦਿਵਾਉਂਦੀ ਰਹਿੰਦੀ ਹੈ ਕਿ ਧਰਮ ਦਾ ਸਾਰ ਪਿਆਰ ਹੈ। ਰੱਬ ਤੱਕ ਰਸਤਾ ਪਿਆਰ ਦਾ ਰਸਤਾ ਹੈ। ਨਫ਼ਰਤ ਨਾਲ ਕਦੇ ਕੋਈ ਰੂਹ ਰੱਬ ਤੱਕ ਨਹੀਂ ਪੁੱਜਦੀ। ਜੇ ਤੁਸੀਂ ਇਸ ਤਰ੍ਹਾਂ ਦੀਆਂ ਹੋਰ ਵੀ ਸੁੰਦਰ ਕਹਾਣੀਆਂ ਸੁਣਨਾ ਚਾਹੁੰਦੇ ਹੋ, ਤਾਂ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਜ਼ਰੂਰ ਕਰੋ। ਤੁਹਾਡਾ ਇੱਕ ਸ਼ੇਅਰ ਸਾਨੂੰ ਹੋਰ ਸੁੰਦਰ ਕਹਾਣੀਆਂ ਬਣਾਉਣ ਦੀ ਤਾਕਤ ਦਿੰਦਾ ਹੈ। ਧੰਨਵਾਦ ਜੀ। Waheguru Ji Ka Khalsa, Waheguru Ji Ki Fateh.